ਕਿੱਦਾਂ ਮਨ ਦੇ ਵਿੱਚ ਇਹ ਉਪਰਾਲਾ ਆਇਆ? ਕਿਉਂਕਿ ਸ਼ਰਧਾਈ ਤਾਂ ਚਲੋ ਦਸਮ ਪਿਤਾ ਦੇ ਟਾਈਮ ਤੇ ਚੱਲਦੀ ਆ ਰਹੀ ਹੈ, ਸੋ ਇਸ ਜਗ੍ਹਾ ਤੇ ਉਪਰਾਲਾ ਕਰਨ ਦਾ ਕਿੱਦਾਂ ਸੋਚਿਆ?
ਜੇ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਜੋੜ ਮੇਲੇ ਤੇ ਕੋਈ ਸ਼ਰਦਾਈ ਪਾਣੀ ਦਾ ਲੰਗਰ ਲਾਉਣਾ, ਫੇਰ ਵੀ ਸੁਨਹਿਰੇ ਸਲੋਤਰੇ ਚੱਲਦੇ ਰਹਿੰਦੇ ਲਾਗੇ ਲਾਗੇ।
ਕਈਆਂ ਦੇ ਮਨਾਂ ਦੇ ਵਿੱਚ ਇਹ ਵੀ ਹੈਗਾ ਕਿ ਜਿਹੜਾ ਡਰਾਈ ਫਰੂਟ ਹੈ ਨਾ, ਉਹ ਉਹ ਗਰਮ ਹੁੰਦਾ, ਉਹਦੀ ਤਸੀਰ ਗਰਮ ਹੁੰਦੀ ਹੈ, ਉਹ ਸਾਨੂੰ ਠੰਡਕ ਕਿਵੇਂ ਦੇਗੀ?
ਜਦੋਂ ਇਹ ਆਪਣੀ ਰਗੜੀ ਜਾਂਦੀ ਹੈ ਨਾ, ਉਦੋਂ ਇਹ ਬਿਲਕੁਲ ਠੰਡਾ ਹੀ ਹੁੰਦਾ ਵਾ।
ਸਮੇਂ ਦੇ ਵਿੱਚ ਕਾਫੀ ਤਬਦੀਲੀ ਆ ਗਈ ਹੈ। ਪਹਿਲਾਂ ਆਪਾਂ ਸ਼ਰਧਾਈਆਂ ਨੂੰ ਕਾਫੀ ਹੱਦ ਤੱਕ ਭੁੱਲ ਚੁੱਕੇ ਸੀਗੇ, ਪਰ ਬੜੀ ਅਪਰੰਪਾਰ ਕਿਰਪਾ ਆ, ਨੀਲੀਆਂ ਫੌਜਾਂ ਨੇ ਫਿਰ ਸ਼ੁਰੂਆਤ ਕੀਤੀ ਹੈ ਇਸ ਦੀ।
ਜਿੰਨੀਆਂ ਚੀਜ਼ਾਂ ਨੇ ਬਾਜ਼ਾਰਾਂ ਦੇ ਵਿੱਚ ਰੇ- ਵਿਕ ਰਹੀਆਂ ਨੇ, ਸਾਰੀਆਂ ਜਿਹੜੀਆਂ ਨੁਕਸਾਨਦਾਇਕ ਹੋ ਚੁੱਕੀਆਂ ਨੇ। ਤੇ ਸ਼ਰਦਾਈ ਦੀ ਉਸੇ ਵੇਲੇ ਜਿਹੜੀ ਆ ਉਹ ਤਿਆਰ ਕਰਦੇ ਨੇ ਸਿੰਘ, ਤੇ ਉਸੇ ਵੇਲੇ ਛਾਣੇ ਲਾ ਕੇ ਉਸੇ ਵੇਲੇ ਛਕ ਲੈਂਦੇ ਨੇ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਸ ਸ਼ਹੀਦੀ ਸਥਾਨ ਤੇ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਸਾਜੀਆਂ ਹੋਈਆਂ ਫੌਜਾਂ ਨੀਲੇ ਬਾਣੇ ਦੇ ਵਿੱਚ ਸੇਵਾ ਕਰਨ ਪਹੁੰਚੀਆਂ ਹੋਈਆਂ ਨੇ। ਕਈ ਕੁਇੰਟਲ ਤਿਆਰ ਇੱਥੇ ਸ਼ਰਧਾਈ ਕੀਤੀ ਜਾਂਦੀ ਆ। ਪੰਜ ਤੋਂ ਸੱਤ ਸੁਨਹਿਰੀ ਸਲੋਤਰ ਇਸ ਜਗ੍ਹਾ ਤੇ ਰਗੜਾ ਲਾਉਣ ਲਈ ਨੌਜਵਾਨ ਇਸ ਜਗ੍ਹਾ ਤੇ ਬੈਠੇ ਹੋਏ ਨੇ। ਸੋ ਗੱਲਬਾਤ ਆਪਾਂ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਾਮ ਅੰਗਰੇਜ਼ ਸਿੰਘ ਜੀ।
ਬਾਬਾ ਜੀ, ਕਿੱਦਾਂ ਮਨ ਦੇ ਵਿੱਚ ਇਹ ਉਪਰਾਲਾ ਆਇਆ? ਕਿਉਂਕਿ ਸ਼ਰਧਾਈ ਤਾਂ ਚਲੋ ਦਸਮ ਪਿਤਾ ਦੇ ਟਾਈਮ ਤੇ ਚੱਲਦੀ ਆ ਰਹੀ ਹੈ, ਸੋ ਇਸ ਜਗ੍ਹਾ ਤੇ ਉਪਰਾਲਾ ਕਰਨ ਦਾ ਕਿੱਦਾਂ ਸੋਚਿਆ?
ਇਹ ਸੰਗਤਾਂ ਦੇ ਸੰਯੋਗ ਦੇ ਨਾਲ ਹੀ, ਸੰਗਤਾਂ ਆਂਦੀਆਂ ਵੀ ਉੱਥੇ ਸੇਵਾ ਚਲਾਉਣੀ ਆ, ਤੇ ਸੰਗਤਾਂ ਨੇ ਪਰਉਪਕਾਰਾ ਕੀਤਾ ਤੇ ਚਲੋ ਅਸੀਂ ਵੀ ਨਾਲ ਜੇ ਸੰਯੋਗ ਕੀਤਾ। ਸੁਨਹਿਰੇ ਸਲੋਤਰ ਸਾਡੇ ਚੱਲਦੇ ਰਹਿੰਦੇ ਇਲਾਕੇ 'ਚ ਪਹਿਲੋਂ ਹੀ। ਇਹ ਜਿੰਨੇ ਵੀ ਜੋੜ ਮੇਲੇ ਆਉਂਦੇ ਆ, ਹਰ ਜੋੜ ਮੇਲਿਆਂ ਤੇ ਚੱਲਦੇ ਰਹਿੰਦੇ ਆ। ਜੇ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਜੋੜ ਮੇਲੇ ਤੇ ਕੋਈ ਸ਼ਰਦਾਈ ਪਾਣੀ ਦਾ ਲੰਗਰ ਲਾਉਣਾ, ਫੇਰ ਵੀ ਸੁਨਹਿਰੇ ਸਲੋਤਰੇ ਚੱਲਦੇ ਰਹਿੰਦੇ ਲਾਗੇ ਲਾਗੇ। ਜਿਹੜਾ ਕੋਈ ਜੋੜ ਮੇਲੇ ਤੇ ਕੋਈ ਨਿੰਦਾ ਆ ਗਿਆ, ਕਈ ਵਿਆਹਾਂ ਸ਼ਾਦੀਆਂ ਤੇ ਵੀ ਨਿੰਦੇ ਆ ਜਾਂਦੇ ਆ ਵੀ ਸ਼ਰਦਾਈ ਸੰਗਤ ਨੂੰ ਛਕਾਉਣੀ, ਫੇਰ ਉੱਥੇ ਵੀ ਲੈ ਜਾਈਦੇ ਆ। ਤੇ ਅਸੀਂ ਕੀ ਵੀਹ ਪੱਚੀ ਸੁਨਹਿਰੇ ਸਲੋਤਰ ਤਿਆਰ ਕੀਤੇ ਆ ਤੇ ਸਿੰਘ ਵੀ ਸਾਡੇ ਚਾਲੀ ਪੰਜਾਹ ਤਿਆਰ ਆ। ਅੱਜ ਤੇ ਚਲੋ ਕੋਈ ਕੋਈ ਹੋਰ ਵੀ ਜੋੜ ਮੇਲਿਆਂ ਤੇ ਛਬੀਲਾਂ ਦੇ ਵੀ ਚੱਲਣ ਡਏ ਨਾ ਲੰਗਰ ਬਾਹਰ ਵੀ, ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਗੁ- ਉੱਥੇ ਵੀ ਚੱਲਣ ਡਏ ਸੁਨਹਿਰੇ, ਤੇ ਇੱਥੇ ਵੀ ਫੇਰ ਕੁਝ ਸਿੰਘਾਂ ਨੇ ਆਖਿਆ ਵੀ ਸਾਨੂੰ ਵੀ ਦਿਓ ਸੇਵਾ ਸੰਗਤ, ਫੇਰ ਇੱਥੇ ਵੀ ਆਏ ਆ। ਨਾਲ ਇੱਥੇ ਪੰਜ ਸੱਤ ਸੁਨਹਿਰੇ ਲੈ ਕੇ ਆਏ, ਹੋਰ ਜੋ ਹੋਰ ਵੀ ਚੱਲਣ ਡਏ ਆ। ਇਹ ਤਰਨਾ ਦਲ ਬਾਬਾ ਬਕਾਲਾ ਸਿੰਘ ਇਹ ਸੇਵਾ ਤਰਨੇ ਦਲ ਦੇ ਸਿੰਘ ਆ ਸੇਵਾਦਾਰ। ਪਹਿਲੋਂ ਅਮਰ ਸ਼ਹੀਦ ਜਿਹੜਾ ਬਾਬਾ ਦੀਪ ਸਿੰਘ ਜੀ, ਇਹ ਪਹਿਲਾ ਜਥੇਦਾਰ ਹੋਇਆ ਵਾ ਤਰਨੇ ਦਲ ਦਾ, ਤੇ ਹੁਣ ਮੌਜੂਦਾ ਜਥੇਦਾਰ ਬਾਬਾ ਜੋਗਾ ਸਿੰਘ ਜੀ ਸੋਲ੍ਹਵੇਂ ਜਥੇਦਾਰ ਆ।
ਬਾਬਾ ਜੀ, ਸ਼ਰਧਾਈ ਦੇ ਵਿੱਚ ਕੀ ਕੀ ਪਦਾਰਥ ਪੈਂਦੇ ਨੇ, ਕੀ ਕੀ ਫਾਇਦੇ ਨੇ ਇਸ ਸ਼ਰਧਾਈ ਦੇ?
ਸ਼ਰਦਾਈ ਦੇ ਵਿੱਚ ਇਹ ਜਾ- ਕਾਲੀ ਮਿਰਚ, ਹਰੀ ਇਲਾਚੀ, ਇਹ ਇਹ ਤੇ ਜ਼ਰੂਰੀਆਂ, ਇਹ ਦੋਵੇਂ ਸ਼ੈਆਂ ਜ਼ਰੂਰੀ ਚਾਹੀਦੀਆਂ ਵਾ। ਬਾਕੀ ਖਸਖਾਸ, ਕਾਜੂ, ਬਦਾਮ ਤੇ ਬਾਕੀ ਜੋ ਜੋ ਮਰਜ਼ੀ ਪਾਈ, ਜੋ ਕਾਜੂ ਵੀ ਪਾ ਲੈਂਦੇ ਤੇ ਮਗਜ ਵੀ। ਜਿਹੜੀ ਇਹ ਦਿਮਾਗ ਵਾਸਤੇ ਆਂਦੇ ਬੜੀ, ਜਿਹੜੀ ਖਸਖਾਸ ਆ ਦਿਮਾਗ ਵਾਸਤੇ ਬੜੀ।
ਕਈਆਂ ਦੇ ਮਨਾਂ ਦੇ ਵਿੱਚ ਇਹ ਵੀ ਹੈਗਾ ਕਿ ਜਿਹੜਾ ਡਰਾਈ ਫਰੂਟ ਹੈ ਨਾ, ਉਹ ਉਹ ਗਰਮ ਹੁੰਦਾ, ਉਹਦੀ ਤਸੀਰ ਗਰਮ ਹੁੰਦੀ ਹੈ, ਉਹ ਸਾਨੂੰ ਠੰਡਕ ਕਿਵੇਂ ਦੇਗੀ?
ਜਦੋਂ ਇਹ ਆਪਣੀ ਰਗੜੀ ਜਾਂਦੀ ਹੈ ਨਾ, ਉਦੋਂ ਇਹ ਬਿਲਕੁਲ ਠੰਡਾ ਹੀ ਹੁੰਦਾ ਵਾ। ਵੀ ਜੇ ਕਿਸੇ ਦਾ ਬੀਪੀ ਵੱਧਦਾ ਵਾ, ਡਰਾਈ ਫਰੂਟ ਜਿਹੜਾ ਬੀਪੀ ਘਟਾਉਂਦਾ ਵਾ, ਵਧਾਉਂਦਾ ਨਹੀਂਗਾ। ਵੀ ਜਿੱਦਾਂ ਦੇ ਕੋਈ ਗਿਰੀ ਖਾ ਲਓ, ਬਦਾਮ ਖਾ ਲਓ, ਡਰਾਈ ਫਰੂਟ ਵਧਾਉਂਦਾ ਵਾ? ਨਹੀਂ, ਜੇ ਖਾਓਗੇ ਤੇ ਉਹਦੇ ਨਾਲ ਘਟੂਗਾ। ਇਹ ਗਰਮ ਨਹੀਂ ਹੁੰਦਾ, ਜਦੋਂ ਰਗੜੀ ਜਾਂਦੀ ਹੁਰੋ ਇਹ ਠੰਡੀ ਹੋ ਜਾਂਦੀ ਸਰੀਰ ਇਹਦੀ।
ਬਾਬਾ ਜੀ, ਅਜੋਕਾ ਸਮਾਂ ਇਹ ਵੀ ਸੀਗਾ ਕਿ ਜਿੱਥੇ ਸਿੰਘ ਰੋਜ਼ ਇਹੀ ਛਕਦੇ ਸੀ, ਕੋਈ ਬਿਮਾਰੀਆਂ ਵੀ ਨਹੀਂ ਸੀ ਲੱਗਦੀਆਂ। ਕਈ ਲੋਕ ਚਲੋ ਹੁਣ ਭੁੱਲਣਾ ਸ਼ੁਰੂ ਹੋ ਗਏ ਸੀ, ਪਰ ਦੁਬਾਰਾ ਤੋਂ ਆਪਣੇ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਕਿ ਸਿੰਘਾਂ ਨੇ ਅੱਜ ਰੋਡ ਰੋਡ ਤੇ ਜਿਹੜਾ ਕਹਿ ਲਈਏ ਕਿ ਸ਼ਰਧਾਈਆਂ ਦੇ ਮੇਲੇ ਲਾਤੇ ਆ। ਸੋ ਜਿਵੇਂ ਪਹਿਲੇ ਤਰੀਕੇ ਨਾਲ ਕਈ ਬਿਮਾਰੀਆਂ ਤੋਂ ਬਚਦੇ ਰਹਿੰਦੇ ਹਾਂ, ਸੋ ਲੱਗਦਾ ਕਿ ਹੁਣ ਉਹ ਜਿਹੜਾ ਦੌਰ ਹੈਗਾ ਉਹ ਦੁਬਾਰਾ ਸ਼ੁਰੂ ਹੋਏਗਾ, ਇੱਦਾਂ ਦੀਆਂ ਬਿਮਾਰੀਆਂ ਤੋਂ ਆਪਾਂ ਸ਼ਰਧਾਈ ਨਾਲ ਹੀ ਠੀਕ ਕਰ ਸਕਦੇ ਹਾਂ।
ਇਹ ਤੇ ਪਰਮੇਸ਼ਰ ਨੇ ਹੀ ਸਭ ਕੁਝ ਕਰਨਾ ਵਾ। ਜਿਹੜਾ ਅੱਜ ਕੱਲ੍ਹ ਫਸਲਾਂ ਵੀ ਜਿਹੜੀਆਂ ਵੀ ਤਿਆਰ ਹੋਣ ਡੀਆਂ, ਸਾਰਾ ਜ਼ਹਿਰ ਦੇ ਨਾਲ ਤਿਆਰ ਹੋ ਰਹੀਆਂ ਵਾ, ਤੇ ਉਹ ਤੇ ਇਹਦੇ ਨਾਲ ਇਹ ਆ ਵੀ ਜਦੋਂ ਛਕਾਂਗੇ ਆਪਾਂ ਤੇ ਜਰਾ ਤੰਦਰੁਸਤੀ ਤੇ ਜਿਹੜੇ ਬਿਮਾਰ ਆ, ਜਿੱਦਾਂ ਕੋਈ ਢਿੱਲ ਮੱਠ ਆ, ਇਹਨੇ ਪੂਰੀ ਕਰਦੇ ਆ। ਤੇ ਇਹ ਆ ਵੀ ਚੜ੍ਹਦੀ ਕਲਾ ਨਾਲ ਇਹ ਹੁਣ ਸੰਗਤਾਂ ਡਈਆਂ ਵਾ ਛਕਾਉਣ। ਤੇ ਪਰ ਇਹ ਆ ਵੀ ਪਹਿਲੋਂ ਚਾਹ ਨਹੀਂ ਸੀ ਚੱਲਦੀ, ਲੱਸੀ ਲੁੱਸੀ ਸਵਾਦ ਤੇ ਸੰਗਤਾਂ ਪੀਂਦੀਆਂ ਸੀ, ਤੇ ਇਹ ਆ ਵੀ ਚੜ੍ਹਦੀ ਕਲਾ ਨਾਲ ਰਹਿੰਦੇ ਆ। ਚਾਹ ਦਾ ਕਿਸੇ ਨੂੰ ਹੁਣ ਸਾਡੇ ਸਿੰਘ ਆ ਕੋਈ ਚਾਹ ਨਹੀਂ ਪੀਂਦੇ, ਬਸ ਇਹਨਾਂ ਸਵਾਦ ਤੇ ਇਹੋ ਸ਼ਰਦਾਈ ਪਾਣੀ ਰਗੜ ਕੇ ਛਕਣਾ ਵਾ। ਤੇ
ਕਿੰਨਾ ਕੁ ਸਮਾਂ ਲੱਗ ਜਾਂਦਾ ਇੱਕ ਸੁਨਹਿਰੀ ਸਲੋਤਰ ਦੇ ਵਿੱਚ ਰਗੜਾ ਲਾਉਂਦੇ ਆ, ਸ਼ਰਧਾਈ ਤਿਆਰ ਕਰ?
ਇਹ ਸਾਡੇ ਸੁਨਹਿਰੇ ਇਹ ਪੰਦਰਾਂ ਵੀਹ ਮਿੰਟਾਂ 'ਚ ਤਿਆਰ ਕਰ ਦਿੰਦੇ ਆ। ਦੇ ਪੰਦਰਾਂ ਵੀਹ ਕਿਲੋ ਸ਼ਰਦਾਈ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਜਿਹੜੀ ਤਿਆਰ ਹੋ ਜਾਂਦੀ, ਜਿਹੜਾ ਚੰਗੀ ਸੰਗਣੀ। ਤੇ ਜਿੱਦਾਂ ਜ਼ਿਆਦੀ ਸੰਗਤ ਨੂੰ ਫਿਰ ਜਕਾਨੀ ਥੋੜੀ ਪਤਲੀ ਵੀ ਕਰ ਲੈਂਦੇ ਆ ਵੀ ਜਿਹੜਾ ਜ਼ਿਆਦੀ ਖੁੱਲੀ ਬਣ ਜਾਂਦੀ ਆ। ਤੇ ਉਦਾਂ ਇਹ ਆ ਵੀ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਅਸੀਂ ਟੱਪ ਸ਼ਰਦਾਈ ਦਾ ਜਿਹੜਾ ਚਾਲੂ ਕਰ ਦਿੰਦੇ ਆ ਵਰਤਾਉਣਾ। ਤੇ
ਸੋ ਸ਼ਾਮ ਤੱਕ ਕਿੰਨੀਆਂ ਕੁ ਸੰਗਤਾਂ ਕਹਿ ਲਈਏ ਭੁਗਤ ਜਾਂਦੀਆਂ, ਕਿੰਨੇ ਕੁ ਕੁਇੰਟਲ ਤਿਆਰ ਹੋ ਜਾਂਦੀ ਹੈ?
ਇਹ ਤੇ ਇੱਕ ਤੋੜੇ ਨਾਲ ਪੰਜਾਹ ਪੰਜ ਕੁਆਂਟਲ ਸ਼ਰਦਾਈ ਬਣ ਜਾਂਦੀ ਆ। ਹੁਣ ਆ ਸੱਤ ਅੱਠ ਤੋੜੇ ਖੰਡ ਦੇ ਲੱਗ ਚੁੱਕੇ ਆ, ਇੱਕ ਤੋੜੇ ਨਾਲ ਪੰਜ ਕੁਆਂਟਲ ਜਿਹੜਾ ਜਲ ਬਣ ਜਾਂਦਾ।
ਅੱਛਾ, ਮਤਲਬ ਚਾਲੀ ਪੰਜਾਹ ਕੁਇੰਟਲ ਤਿਆਰ ਹੋ ਚੁੱਕੀ ਹੈ।
ਹਾਂਜੀ ਹਾਂਜੀ, ਸੱਤ ਅੱਠ ਤੋੜੇ ਲੱਗ ਜੇ ਮੇਰੇ ਹਿਸਾਬ ਨਾਲ, ਸੱਤ ਅੱਠ ਤੋੜੇ ਅਜੇ ਹੋਰ ਲੱਗ ਜਾਣੇ ਆ ਸ਼ਾਮਾਂ ਤੱਕ। ਹਾਂਜੀ। ਤੇ
ਗਰਮੀ ਦਾ ਪ੍ਰਕੋਪ ਜਿਸ ਤਰੀਕੇ ਨਾਲ ਵੱਧਦਾ ਜਾ ਰਿਹਾ, ਛਿਆਲੀ ਡਿਗਰੀ ਟੈਂਪਰੇਚਰ, ਪਰ ਸੰਗਤਾਂ ਦੇ ਵਿੱਚ ਗੁਰੂ ਪ੍ਰਤੀ ਪਿਆਰ ਓਨਾ ਹੀ ਹੈ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ, ਗੁਰਬਾਣੀ ਦਾ ਆਨੰਦ ਮਾਣ ਰਹੀਆਂ ਨੇ।
ਤਾਪ ਕਰਦੀਆਂ ਸੰਗਤਾਂ, ਇਹਨਾਂ ਨੂੰ ਫਿਰ ਲੱਗਦੀ ਨਹੀਂ ਨਾ, ਗਰਮੀ ਨਹੀਂ ਲੱਗਦੀ, ਇਹ ਸਿੰਘ ਅੰਬਰ ਹੋ ਜਾਂਦੇ। ਜਿੱਦਾਂ ਹੁਣ ਗੁਰੂ ਅੰਬਰ ਸ਼ਹੀਦ ਗੁਰੂ ਅਰਜਨ ਦੇਵ ਜੀ ਆਪਣੇ ਗੁਰੂ ਜੀ ਤੱਤੀਆਂ ਲੋਆਂ ਤੇ ਬੈਠੇ ਸੀ, ਉਹ ਅੰਬਰ ਹੋ ਗਏ ਸੀ ਨਾ, ਉਹਨਾਂ ਨੂੰ ਇਹ ਇਹ ਥੋੜਾ ਵੀ ਉਹ ਛੇਕ ਲੱਗਦਾ ਸੀ ਥੱਲੇ, ਉਹਦੇ ਆਪਣੇ ਸੰਦਾਈਏ ਹੋ ਜਾਂਦੇ ਆ ਸੰਗਤ।
ਗੁਰਬਾਣੀ ਦੀ ਠੰਡਕ ਇੰਨੀ ਸੀ।
ਹਾਂਜੀ ਹਾਂਜੀ ਹਾਂਜੀ, ਬਹੁਤ ਚੜ੍ਹਦੀ ਕਲਾ ਤੇ ਖੁਸ਼ੀਆਂ ਦੇ ਜਕਾਰੇ ਜਾਵੇ, ਫਤਿਹ ਪਾਵੇ ਗੁਰੂ ਅੰਮ੍ਰਿਤਸਰ ਗੁਰੂ ਬਾਬੇ ਦੀਪ ਸਿੰਘ ਜੀ ਅਮਰ ਸ਼ਹੀਦ ਦੇ ਮਨ ਨੂੰ ਭਾਵੇ।
ਇੱਕ ਜੈਕਾਰੇ ਲਾ ਦਿਓ ਬਾਬਾ ਜੀ।
ਸਤਿ ਸ੍ਰੀ ਅਕਾਲ। ਸ਼ਹੀਦੋ ਸਿੰਘੋ ਚਿੱਤੋ ਗੁਪਤੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਬੰਗੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਰੱਖ ਲਿਓ ਫੌਜਾਂ ਤਿਆਰ ਪਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਅਕਾਲ। ਦੇਗ ਤੇਗ ਫਤਿਹ ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਸੰਗਤਾਂ ਸ਼ਰਧਾਈ ਛਕਦੀਆਂ ਨੇ, ਮਨ ਨੂੰ ਕਿੰਨਾ ਕੁ ਸਕੂਨ ਮਿਲਦਾ ਹੈ, ਕਿੰਨੀ ਕੁ ਖੁਸ਼ੀ ਮਿਲਦੀ, ਕਿਉਂਕਿ ਕੋਲਡ ਡਰਿੰਕਾਂ ਵਰਗੇ ਪਦਾਰਥ ਬੜੇ ਅੱਜ ਕੱਲ੍ਹ ਕੈਮੀਕਲ ਆ ਗਏ।
ਜਿੰਨਾ ਵੀ ਆਪਾਂ ਮਰਜ਼ਾਦਾ ਨਾਲ ਤਿਆਰ ਕਰਦੇ ਨਾ ਜਲ ਪਾਣੀ, ਉਹਦਾ ਹੋਰ ਵਾਧਾ ਹੁੰਦਾ ਵਾ। ਜਿੱਦਾਂ ਵੀ ਕੋਈ ਹਲਵਾਈਆਂ ਕੋ ਆਪਾਂ ਜਲ ਪਾਣੀ ਤਿਆਰ ਕਰਕੇ ਸਕਦੇ, ਉਹਦਾ ਵਾਧਾ। ਜਿਹੜੀ ਨਾਮ ਸਿਮਰਨ ਕਰਕੇ ਸੰਗਤਾਂ ਸ਼ਰਧਾ ਨਾਲ ਸੇਵਾ ਜਲ ਪਾਣੀ ਤਿਆਰ ਕਰਦੀਆਂ, ਉਹਦਾ ਹੋਰ ਵਾਧਾ ਜ਼ਿਆਦਾ ਵਾ।
ਨਾਲ ਨਾਲ ਸੰਗਤਾਂ ਜਿਹੜੀਆਂ ਤਿਆਰ ਕਰਦੀਆਂ ਨੇ, ਜਿਹੜੇ ਸਿੰਘ ਤਿਆਰ ਕਰਦੇ ਨੇ, ਫਿਰ ਬਾਣੀ ਦਾ ਜਾਪ ਵੀ ਨਾਲ ਲਗਾਤਾਰ ਰਹਿੰਦਾ।
ਆਪਣਾ ਆਪਣਾ ਸਿਮਰਨ ਆਪਣੇ ਮਨ ਚ ਕਰਦੇ ਸੰਗਤ ਸਾਰੀਆਂ, ਵਾਹਿਗੁਰੂ ਦਾ ਕੋਈ ਕੋਈ ਜਪਜੀ ਸਾਹਿਬ ਦਾ ਕੋਈ ਚੜ੍ਹਦੀ ਕਲਾ ਨਾਲ ਸੇਵਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤਸਵੀਰਾਂ ਇੱਕ ਵਾਰ ਜ਼ਰੂਰ ਰੁਕ ਕਰਾਂਗੇ ਕਿ ਜਿਹੜੇ ਸਿੰਘ ਉੱਥੇ ਬੈਠੇ ਹੋਏ ਨੇ, ਕਿਸ ਤਰੀਕੇ ਨਾਲ ਸੁਨਹਿਰੇ ਸਲੋਤਰ ਦੇ ਨਾਲ ਇੱਥੇ ਰਗੜੇ ਜਿਹੜੇ ਉਹ ਲਗਾਏ ਜਾ ਰਹੇ ਆ। ਸੰਗਤਾਂ ਲਈ ਇਹ ਸ਼ਰਧਾਈ ਦਾ ਖਾਸ ਉਪਰਾਲਾ ਕੀਤਾ ਜਾ ਰਿਹਾ। ਟਰਾਲੀ ਦੇ ਵਿੱਚ ਬੈਠ ਕੇ ਇਹ ਸਿੰਘ ਬੈਠੇ ਹੋਏ ਆ। ਚਾਰ ਤੋਂ ਪੰਜ ਸੁਨਹਿਰੀ ਸਲੋਤਰ ਜਿਹੜੇ ਆ ਇਹ ਸਿੰਘਾਂ ਕੋ ਪਏ ਨੇ, ਜਿਸ ਦੇ ਵਿੱਚ ਇਹ ਰਗੜਾ ਤਿਆਰ ਕੀਤਾ ਜਾ ਰਿਹਾ। ਸੰਗਤਾਂ ਨੂੰ ਠੰਡਕ ਜਿਹੜੀ ਆ ਉਹ ਵਰਤਾਈ ਜਾਏਗੀ। ਸੋ ਵੀਰ ਹੁਣਾਂ ਨਾਲ ਆਪਾਂ ਗੱਲਬਾਤ ਕਰਾਂਗੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੇ ਖੁਸ਼ੀਆਂ ਕਿਹੜੇ, ਫਿਰ ਸੰਗਤਾਂ ਨੂੰ ਕਿੰਨਾ ਕੁ ਉਤਸ਼ਾਹ ਰਹਿੰਦਾ ਸ਼ਰਧਾਈ ਛਕ ਕੇ?
ਸੰਗਤਾਂ ਬਹੁਤ ਹੀ ਚੜ੍ਹਦੀ ਕਲਾ ਨਾਲ ਇੱਥੇ ਪੁੱਜ ਰਹੀਆਂ ਨੇ ਅਤੇ ਸ਼ਰਦਾਈਆਂ ਦੇ ਲੰਗਰ ਛਕ ਰਹੀਆਂ ਨੇ ਤੇ ਸਿੰਘਾਂ 'ਚ ਬਹੁਤ ਉਤਸ਼ਾਹ ਹੈ ਸ਼ਰਦਾਈਆਂ ਦਾ ਲੰਗਰ ਤਿਆਰ ਕਰਨ 'ਚ। ਸਿੰਘ ਬਹੁਤ ਚੜ੍ਹਦੀ ਕਲਾ ਨਾਲ ਲੱਗੇ ਹੋਏ ਨੇ, ਤੁਸੀਂ ਦੇਖ ਹੀ ਸਕਦੇ ਜੀ।
ਕਿੰਨੇ ਕਿੰਨੇ ਸੁਨਹਿਰੀ ਸਲੋਤਰ ਪਏ ਬਾਬਾ ਜੀ ਆਪਣੇ ਕੋਲ?
ਬਾਬਾ ਜੀ, ਇਸ ਟਾਈਮ ਸਾਡੇ ਕੋਲ ਤਿੰਨ ਸੁਨਹਿਰੀ ਸਲੋਤਰ ਪਏ ਹੋਏ ਨੇ ਤੇ ਹੋਰ ਵੀ ਨੇ, ਤੇ ਸਿੰਘਾਂ ਦੇ ਹਿਸਾਬ ਨਾਲ ਹੋਰ ਵੀ ਸਲੋਤਰ ਅਸੀਂ ਆਪਣੇ ਕੋਲ ਰੱਖਦੇ ਹਾਂ।
ਅੱਛਾ ਵੀਰ ਜੀ, ਕਿੰਨੇ ਕੁ ਸਮੇਂ ਦੇ ਵਿੱਚ ਇੱਕ ਸੁਨਹਿਰੀ ਸਲੋਤਰ ਨੂੰ ਸਮਾਂ ਲੱਗ ਜਾਂਦਾ ਹੈ? ਕਿੰਨੇ ਕੁਇੰਟਲ ਨਿਕਲ ਜਾਂਦੀ ਹੈ, ਕਿੰਨੇ ਕਿਲੋ ਨਿਕਲ ਜਾਂਦੀ ਹੈ?
ਬਾਬਾ ਜੀ, ਰਸਤਾ ਤੇ ਬੇਅੰਤ ਨਿਕਲ ਜਾਂਦੀ ਆ। ਸਿੰਘ ਚੜ੍ਹਦੀ ਕਲਾ ਵਿੱਚ ਪੂਰੇ ਤਿਆਰ ਬਰ ਤਿਆਰ ਰਗੜੇ ਮਾਰਨ ਡੇ ਆ। ਜਿੰਨੀ ਵੀ ਰਸਤਾ ਤੁਸੀਂ ਲਿਆਓਗੇ ਪੂਰੀ ਲੇਖੇ ਲਾਵਾਂਗੇ। ਚੜ੍ਹਦੀ ਕਲਾ ਫੁੱਲ ਸਿੰਘਾਂ ਦੀ।
ਕਿੰਨੇ ਐਤਵਾਰ ਹੋ ਗਏ ਬਾਬਾ ਜੀ ਉਪਰਾਲਾ ਸ਼ੁਰੂ ਕੀਤਾ?
ਬਾਬਾ ਜੀ ਬੇਨਤੀ ਆ, ਹੁਣ ਤਾਂ ਇਦਾਂ ਕੋਈ ਵਾਰ ਗਿਣੀ ਦੇ ਨੇ, ਨਾ ਚੇਤੇ ਰੱਖੀ ਦੇ ਆ। ਮਹਾਰਾਜ ਜਿੰਨਾ ਪਹਿਰਾ ਕਰਾ ਲੇ ਉਹਨਾਂ ਪੂਰਾ ਫੌਜ ਡਟ ਬਰ ਤਿਆਰ ਬਰ ਤਿਆਰ ਹੋ ਕੇ ਕਰਦੀ ਫੌਜ ਫਿਰ। ਜਗਰ ਵਾਲੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ। ਜਗਾਰਾ ਵਾਲੇ ਨਾਲ ਜਾਵੇ ਸਿੱਧਾ ਸਿੰਘਾਂ ਦੇ ਮੜਾਂ ਨੂੰ ਭਾਵੇ। ਜਗਾਰਾ ਵਾਲੇ ਨਾਲ ਜਾਵੇ ਗਾਈਆਂ ਮਾਈਆਂ ਦੇ ਮਨਾਂ ਨੂੰ ਭਾਵੇ। ਜਗਾਰਾ ਵਾਲੇ ਨਾਲ ਜਾਵੇ ਧੰਨ ਧੰਨ ਬਾਬਾ ਬਾਲਾ ਸਿੰਘ ਦੇ ਮਨ ਨੂੰ ਭਾਵੇ। ਜਗਾਰਾ ਵਾਲੇ ਨਾਲ ਧੰਨ ਧੰਨ ਬਾਬਾ ਜੋਗਾ ਸਿੰਘ ਦੇ ਮਨ ਨੂੰ ਭਾਵੇ। ਗੁਰ ਬਰਿਆ ਕਾਲ ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਇਹ ਸੰਗਤਾਂ ਲਈ ਰਗੜੇ ਤਿਆਰ ਕੀਤੇ ਜਾ ਰਹੇ ਆ। ਉਹ ਜਿਹੜੇ ਨੇ ਹੋਰ ਸਿੰਘ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਆਪਾਂ ਜ਼ਰੂਰ ਕਰਾਂਗੇ ਕਿ ਕਿਸ ਤਰੀਕੇ ਨਾਲ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੀ ਜਗ੍ਹਾ ਤੋਂ ਬਾਬਾ ਜੀ ਤੁਸੀਂ?
ਪਿੰਡ ਖਿੱਦਵਾਲੀ ਤੋਂ, ਜ਼ਿਲ੍ਹਾ ਅੰਮ੍ਰਿਤਸਰ ਤੋਂ, ਮਹਿਤਾ ਚੌਂਕ ਰੋਡ ਤੋਂ ਸਾਡੇ ਸਾਰੇ ਜਿਹੜੇ ਸਿੰਘ ਇੱਥੇ ਜਿਹੜੇ ਆ ਹਰ ਐਤਵਾਰ ਦੇ ਐਤਵਾਰ ਪਹੁੰਚਦੇ ਨੇ।
ਸਮੇਂ ਦੇ ਅਨੁਸਾਰ ਅਨੁਸਾਰ ਪੁਰਾਤਨ ਸਮੇਂ ਤੋਂ ਜਿਹੜੀਆਂ ਵਾ ਸ਼ਰਦਾਈਆਂ ਦੇ ਲੰਗਰ ਜਿਹੜੇ ਆ, ਸਿੰਘ ਸ਼ਰਦਾਈਆਂ ਰਗੜਦੇ ਆਉਂਦੇ ਨੇ, ਲੰਗਰ ਲੱਗਦੇ ਨੇ। ਜਿਵੇਂ ਜਿਵੇਂ ਸਮਾਂ ਦਾ ਬਦਲਦਾ ਜਾਂਦਾ ਉਹ ਸਾਰੀ ਸਥਿਤੀਆਂ ਜਿਹੜੀਆਂ ਉਹ ਬਦਲਦੀਆਂ ਜਾ ਰਹੀਆਂ ਨੇ। ਤੁਸੀਂ ਕੁਝ ਸਮਾਂ ਪਹਿਲਾਂ ਸਵਾਲ ਕੀਤਾ ਸੀ ਕਿ ਜਿਹੜੀ ਗਰਮੀ ਆ ਉਹਨੂੰ ਕਿਵੇਂ ਵੇਖਦੇ ਹੋ। ਸ਼ਰਦਾਈ ਦਾ ਲੰਗਰ ਚੱਲਦਾ ਆ ਰਿਹਾ, ਚਲੋ ਬਹੁਤ ਵਧੀਆ ਗੱਲ ਆ। ਸ਼ਰਦਾਈਆਂ ਦੇ ਲੰਗਰ ਹੋਰ ਵੀ ਸੰਗਤਾਂ ਨੇ ਜਲ ਦੇ ਲੰਗਰ ਲਾਏ ਨੇ, ਪਰ ਜਿਹੜਾ ਗਰਮੀ ਦਾ ਕਾਰਨ ਆਪਾਂ ਮੰਨਦੇ ਹਾਂ, ਹਰੇਕ ਸਿੱਖ ਨੂੰ, ਹਰੇਕ ਇਨਸਾਨੀਅਤ ਨੂੰ, ਇਨਸਾਨ ਨੂੰ ਜਿਹੜੇ ਆ ਉਹ ਵੱਧ ਤੋਂ ਵੱਧ ਜਿਹੜੇ ਆ ਰੁੱਖ ਜਿਹੜੇ ਆ ਉਹ ਲਾਉਣੇ ਚਾਹੀਦੇ ਆ। ਰੁੱਖਾਂ ਦੇ ਨਾਲ ਜਿਹੜੀ ਗਰਮੀ ਆ ਉਹ ਜਿਹੜੀ ਘਟੇਗੀ। ਬਾਕੀ ਜਿਹੜੀਆਂ ਵਾ ਕਿਸਾਨ ਵੀਰ ਜਿਹੜੇ ਨੇ ਆਪਣੇ, ਤੁਸੀਂ ਸੁਣਿਆ ਹੋਊ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚੋਂ ਕੁਝ ਜਗ੍ਹਾ ਤੋਂ ਜਿਹੜਾ ਪਾਣੀ ਜਿਹੜਾ ਵਾ ਮੁੱਕ ਚੁੱਕਾ, ਥੱਲਿਓਂ ਪਾਣੀ ਦਾ ਜਿਹੜਾ ਵਾ ਲੈਵਲ ਬਹੁਤ ਥੱਲੇ ਜਾ ਚੁੱਕਾ ਵਾ। ਹੁਣ ਪਿੰਡਾਂ ਦੇ ਵਿੱਚ ਜਿੰਨੇ ਵੀ ਕਿਸਾਨ ਭਰਾ ਨੇ ਉਹਨਾਂ ਨਹਿਰੀ ਜਿਹੜੇ ਖਾਲ ਨੇ ਉਹ ਵਾਹ ਦਿੱਤੇ ਨੇ, ਅੱਗ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਲਾਈ ਆ, ਰੁੱਖ ਸੜ ਗਏ ਨੇ, ਜੀਵ ਜੰਤੂ ਸੜ ਗਏ ਨੇ। ਜੇ ਆਪਾਂ ਰੁੱਖਾਂ ਨੂੰ ਸਾੜ ਕੇ, ਜੀਵ ਜੰਤੂਆਂ ਨੂੰ ਸਾੜ ਕੇ ਤੇ ਆਪਾਂ ਲੰਗਰ ਲਾਉਂਦੇ ਹਾਂ, ਤੇ ਉਹ ਲੰਗਰ ਲਾਉਣ ਨਾਲੋਂ ਮੇਰੇ ਹਿਸਾਬ ਨਾਲ ਜਿਹੜਾ ਵਾ ਆਪਾਂ ਆਪਣੇ ਦਰਖਤ ਬਚਾਈਏ ਤੇ ਜੀਵ ਜੰਤੂ ਨੂੰ ਬਚਾਈਏ ਤੇ ਉਹਨਾਂ ਦਾ ਵੀ ਭਲਾ ਕਰਨਾ ਚਾਹੀਦਾ। ਚਲੋ ਸੰਗਤ ਦਾ ਚਲੋ ਲੰਗਰ ਤੇ ਲਾਉਣਾ ਬਹੁਤ ਵਧੀਆ ਗੱਲ ਹੈ, ਇਹ ਵੀ ਬਹੁਤ ਉਪਰਾਲਾ ਚੰਗਾ, ਸ਼ਰਦਾਈ ਛਕਾਉਣੀ ਚਾਹੀਦੀ ਆ। ਪਰ ਸਭ ਤੋਂ ਜਿਹੜਾ ਆਪਾਂ ਆਪਣੀ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ, ਮੈਂ ਤੇ ਉਹਨਾਂ ਦਾ ਹੀ ਦੋਸ਼ੀ ਆਪਾਂ ਖੁਦ ਜਿਹੜੇ ਹੈਗੇ ਆ। ਇਹ ਜਿਹੜਾ ਗਰਮੀ ਦਾ ਕਾਰਨ ਜਿਹੜਾ ਪੰਤਾਲੀ ਛਿਆਲੀ ਡਿਗਰੀ ਜਿਹੜਾ ਸੈਲਸੀਅਸ ਜਿਹੜਾ ਇਸ ਵੇਲੇ ਚੱਲ ਰਿਹਾ ਵਾ ਤਾਪਮਾਨ, ਉਹਦੇ ਵੱਧ ਤੋਂ ਵੱਧ ਜੇ ਆਪਾਂ ਰੁੱਖ ਲਾਵਾਂਗੇ, ਜੇ ਆਪਾਂ ਹੋਰ ਚੀਜ਼ਾਂ ਦੀ ਜਿਹੜੀ ਖੇਤੀ ਕਰਾਂਗੇ, ਆਪਣੀ ਜਵਾਨੀ ਤੇ ਕਿਸਾਨੀ ਜਿਹੜੀ ਆ ਤਾਂ ਬਚੂਗੀ। ਜੇ ਆਪਾਂ ਝੋਨੇ ਲਾਈ ਗਏ, ਕਿਉਂਕਿ ਸਾਡਾ ਖਾਣਾ ਤੇ ਹੈ ਹੀ ਨਹੀਂ ਚੌਲ। ਚੌਲ ਆਪਾਂ ਮੰਨ ਲਓ ਆਪਣਾ ਜਲ ਜਿਹੜਾ ਆਪਣਾ ਜੀਵਨ ਜਿਹੜਾ ਉਹਨੂੰ ਜਲ ਪਹਿਲਾਂ ਆਂਦੇ ਵੀ ਜਲ ਤੋਂ ਹੀ ਜੀਵਨ ਸ਼ੁਰੂ ਹੁੰਦਾ ਵਾ, ਤੇ ਜਲ ਆਪਾਂ ਖਤਮ ਕਰਕੇ ਤੇ ਆਪਾਂ ਚੌਲ ਪੈਦਾ ਕਰਕੇ ਤੇ ਆਪਾਂ ਬਾਹਰਲੇ ਸੂਬਿਆਂ ਨੂੰ ਦੇਣ ਡੇ ਹਾਂ ਤੇ ਆਪਣੀਆਂ ਜ਼ਮੀਨਾਂ ਨੂੰ ਮਾਰੂਥਲ ਬਣਾਈ ਜਾ ਰਹੇ ਹਾਂ। ਇਹ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ ਆ। On Air ਦੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਸਾਰਿਆਂ ਕਿਸਾਨਾਂ ਨੂੰ, ਭਰਾਵਾਂ ਨੂੰ, ਜਿੰਨੇ ਵੀ ਮੇਰੇ ਵੀਰ ਭਰਾ ਨੇ, ਵੱਧ ਤੋਂ ਵੱਧ ਦਰਖਤ ਲਾਓ, ਝੋਨਾ ਲਾਓ। ਜੇ ਲਾਉਣਾ ਵਾ ਤੇ ਜਿਹੜਾ ਝੋਨਾ ਵਤਰਾਊ ਲੱਗਣ ਡਿਆ ਮਸ਼ੀਨਾਂ ਨਾਲ ਕੇਰ ਕੇ ਉਹ ਲਾਓ, ਆਪਣੇ ਪਾਣੀ ਨੂੰ ਆਪਾਂ ਨਾ ਖਰਾਬ ਕਰੀਏ। ਬਾਕੀ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਸਾਰੀਆਂ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਆ ਰਹੀਆਂ ਨੇ, ਸ਼ਰਦਾਈਆਂ ਦੇ ਲੰਗਰ ਛਕ ਰਹੀਆਂ ਨੇ, ਸ਼ਰਦਾਈਆਂ ਚੱਲ ਰਹੀਆਂ ਨੇ। ਇਹ ਇੱਦਾਂ ਹੀ ਜਿਹੜਾ ਸਮੇਂ ਦੇ ਅਨੁਸਾਰ ਜਿਹੜਾ ਉਹ ਚੱਲਦਾ ਰਹਿਣਾ ਵਾ। ਬਾਕੀ ਆਪਾਂ ਨੂੰ ਸਮਝਣ ਦੀ ਲੋੜ ਆ ਸਭ ਤੋਂ ਵੱਡਾ ਮੇਰੇ ਹਿਸਾਬ ਨਾਲ ਇਹੀ ਜਿਹੜਾ ਵਾ ਗਿਆਨ ਦੀ ਜਿਹੜੀ ਆ ਉਹ ਖੇਡ ਆ।
ਫਿਰ ਵੀ ਦੇਖਿਆ ਜਾਵੇ ਸਮੇਂ ਦੇ ਵਿੱਚ ਕਾਫੀ ਤਬਦੀਲੀ ਆ ਗਈ ਹੈ। ਪਹਿਲਾਂ ਆਪਾਂ ਸ਼ਰਧਾਈਆਂ ਨੂੰ ਕਾਫੀ ਹੱਦ ਤੱਕ ਭੁੱਲ ਚੁੱਕੇ ਸੀਗੇ, ਪਰ ਬੜੀ ਅਪਰੰਪਾਰ ਕਿਰਪਾ ਆ, ਨੀਲੀਆਂ ਫੌਜਾਂ ਨੇ ਫਿਰ ਸ਼ੁਰੂਆਤ ਕੀਤੀ ਹੈ ਇਸ ਦੀ। ਆਪਾਂ ਫਿਰ ਸ਼ਾਇਦ ਕਿਤੇ ਨਾ ਕਿਤੇ ਕੋਲਡ ਡਰਿੰਕ ਵਰਗੇ ਪਦਾਰਥਾਂ ਨੂੰ ਸ਼ਾਇਦ ਆਪਾਂ ਛੱਡ ਦਾਂਗੇ, ਸ਼ਰਧਾਈ ਵੱਲ ਮੁੜਾਂਗੇ।
ਜਿੰਨੀਆਂ ਚੀਜ਼ਾਂ ਨੇ ਬਾਜ਼ਾਰਾਂ ਦੇ ਵਿੱਚ ਰੇ- ਵਿਕ ਰਹੀਆਂ ਨੇ, ਸਾਰੀਆਂ ਜਿਹੜੀਆਂ ਨੁਕਸਾਨਦਾਇਕ ਹੋ ਚੁੱਕੀਆਂ ਨੇ। ਜੇ ਮੈਂ ਗੱਲ ਕਰਾਂ ਤੇ ਪੰਜ ਸੌ ਸਤਾਹਠ ਪਦਾਰਥ ਜਿਹੜੇ ਨੇ dry fruit with dry fruit, ਗਿਰੀ, ਹਰੀ ਇਲਾਚੀ, ਕਾਲੀ ਮਿਰਚ, ਸਾਰੀਆਂ ਜਿਹੜੀਆਂ ਨੇ ਆਪਣੀਆਂ ਕੀਟਨਾਸ਼ਕ ਦਵਾਈਆਂ ਜਿਹੜੀਆਂ ਪੈ ਰਹੀਆਂ ਨੇ, ਸਾਰੀਆਂ ਦੇ ਵਿੱਚ ਕਦ- ਕੈਂਸਰ ਦਾ ਜਿਹੜਾ ਪਦਾਰਥ ਜਿਹੜਾ ਉਹ ਇੱਕ ਪੁਆਇਜ਼ਨ ਜਿਹੜਾ ਪਾਇਆ ਗਿਆ ਵਾ।
ਡਰਾਈ ਫਰੂਟਾਂ ਦੇ ਵਿੱਚ।
ਇਹ ਵੀ ਚੀਜ਼ਾਂ ਨਹੀਂ, ਡਰਾਈ ਫਰੂਟ ਵੀ ਨਹੀਂ ਸੇਫ ਰਿਹਾ।
ਅੱਛਾ,
ਹੁਣ ਆਪਾਂ ਅਮਰੀਕਨ ਗਿਰੀ ਲੈਂਦੇ ਆ, ਉਹ ਜਿਹੜੀਆਂ ਉਹ ਸੇਫ ਨੇ, ਜਿਹੜੀਆਂ ਬਾਹਰਲੀਆਂ ਕੰਟਰੀਆਂ ਤੋਂ ਆ ਰਹੀਆਂ ਨੇ। ਜਿਹੜੀ ਜੰਮੂ ਤੋਂ, ਕਸ਼ਮੀਰ ਤੋਂ ਜਿਹੜੀ ਆਪਣੀ ਇਧਰ ਇੰਡੀਆ ਦੇ ਵਿੱਚ ਜਿਹੜੀ ਆ ਫਸਲ ਜਿਹੜੀ ਆ ਗਿਰੀ ਦੀ, ਅਖਰੋਟ ਦੀ, ਖਸਕਾਸ ਦੀ ਜਿੰਨੀ ਵੀ ਪੈ ਰਹੀ ਨੇ, ਇਹਨਾਂ ਨੂੰ ਵੀ ਦਵਾਈਆਂ ਪਾਈਆਂ ਜਾ ਰਹੀਆਂ ਨੇ। ਬਾਕੀ ਕੋਲਡ ਡਰਿੰਕ ਨਾਲੋਂ ਫਿਰ ਵੀ ਇਹ ਚੀਜ਼ਾਂ ਬਹੁਤ ਜ਼ਿਆਦੀਆਂ ਜਿਹੜੀਆਂ ਉਹ ਵਧੀਆ ਨੇ, ਕਿਉਂਕਿ ਕੋਲਡ ਡਰਿੰਕ ਦੇ ਵਿੱਚ ਇੱਕ ਕੈਮੀਕਲ ਪਾ ਕੇ ਹੁਣ ਪਾਣੀ ਨੂੰ ਸੇਫ ਰੱਖਣ ਵਾਸਤੇ ਕੈਮੀਕਲ ਵਰਤਿਆ ਜਾਂਦਾ ਵਾ, ਉਹਦੀ ਕੁਝ ਮਹੀਨਿਆਂ ਤੱਕ ਐਕਸਪਾਇਰੀ ਆ, ਤੇ ਸ਼ਰਦਾਈ ਦੀ ਉਸੇ ਵੇਲੇ ਜਿਹੜੀ ਆ ਉਹ ਤਿਆਰ ਕਰਦੇ ਨੇ ਸਿੰਘ ਤੇ ਉਸੇ ਵੇਲੇ ਛਾਣੇ ਲਾ ਕੇ ਉਸੇ ਵੇਲੇ ਛਕ ਲੈਂਦੇ ਨੇ। ਹਾਂਜੀ ਹਾਂਜੀ।
ਧੰਨਵਾਦ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ ਕਹਿ ਲਈਏ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ ਜਿਨ੍ਹਾਂ ਨੂੰ ਸ਼ਰਧਾਈ ਦੇ ਲੰਗਰ ਛਕਾਏ ਜਾਂਦੇ ਆ। ਸੋ ਬਾਬਾ ਜੀ ਨੇ ਜਿਵੇਂ ਜ਼ਿਕਰ ਕੀਤਾ ਕਿ ਚਾਲੀ ਤੋਂ ਪੰਜਾਹ ਕੁਇੰਟਲ ਹੋਣ ਤੱਕ ਜਿਹੜੀ ਸ਼ਰਧਾਈ ਆ ਉਹ ਤਿਆਰ ਹੋ ਚੁੱਕੀ ਆ। ਸ਼ਾਮ ਤੱਕ ਸ਼ਾਇਦ ਹੋਰ ਇੰਨੀ ਤਿਆਰ ਹੋ ਜਾਏ, ਕਿਉਂਕਿ ਅਜੇ ਸਮਾਂ ਕਹਿ ਲਈਏ ਕਿ ਪਿਆ ਆ, ਚੁਪਹਿਰਾ ਚੱਲਦਾ ਪਿਆ ਆ। ਬਾਬਾ ਜੀ ਦੇ ਦਰ ਤੇ ਵੱਡੀ ਗਿਣਤੀ 'ਚ ਸੰਗਤਾਂ ਨਤਮਸਤਕ ਹੋਣ ਪਹੁੰਚ ਰਹੀਆਂ ਹੈਗੀਆਂ ਨੇ। ਸੋ ਆਓ ਤੁਸੀਂ ਵੀ ਇਸ ਜਗ੍ਹਾ ਤੇ ਆ ਕੇ ਦਰਸ਼ਨ ਦੀਦਾਰੇ ਕਰੋ, ਗੁਰਬਾਣੀ ਦਾ ਆਨੰਦ ਮਾਣੋ। ਮੈਨੂੰ ਦਿਓ ਇਜਾਜ਼ਤ, On Air ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।